ਨਵਜੋਤ ਸਿੰਘ ਸਿੱਧੂ ਵੱਲੋਂ ਪੰਜਾਬ ਕਾਂਗਰਸ ਪ੍ਰਧਾਨ ਦਾ ਅਹੁਦਾ ਸੰਭਾਲਣ ਤੋਂ ਬਾਅਦ ਪਾਰਟੀ ਆਗੂਆਂ ਦੇ ਪਾਰਟੀ ਛੱਡਣ ਦਾ ਸਿਲਸਿਲਾ ਜਾਰੀ ਹੈ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਕਾਂਗਰਸ 'ਚ ਹੰਗਾਮਾ ਮਚ ਗਿਆ ਹੈ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਪਾਰਟੀ ਦੇ ਤਿੰਨ ਵਿਧਾਇਕਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਹੈ। ਹੁਣ ਸੀਨੀਅਰ ਆਗੂ ਅਤੇ ਹਲਕਾ ਮਜੀਠਾ ਤੋਂ ਤਿੰਨ ਵਾਰ ਚੋਣ ਲੜ ਚੁੱਕੇ ਸੁਖਜਿੰਦਰ ਰਾਜ ਸਿੰਘ ਲਾਲੀ ਪਨਗ੍ਰੇਨ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਹਾਲਾਂਕਿ ਲਾਲੀ ਨੇ ਅਜੇ ਤੱਕ ਪਾਰਟੀ ਨਹੀਂ ਛੱਡੀ। ਆਪਸੀ ਕਲੇਸ਼ ਅਤੇ 5 ਸਾਲਾਂ ਦੌਰਾਨ ਉਹਨਾਂ ਨੂੰ ਅਣਗੌਲਿਆ ਕੀਤਾ ਦੱਸਿਆ ਜਾ ਰਿਹਾ ਹੈ। ਜਿਸ ਦੇ ਨਾਲ ਹੀ ਸੁਖਜਿੰਦਰ ਰਾਜ ਲਾਲੀ ਮਜੀਠੀਆ ਨੇ ਕਿਹਾ ਹੈ ਕਿ ਉਹ ਰਾਤ ਮਜੀਠਾ ਹਲਕੇ ਵਿੱਚ ਆਪਣੇ ਵਰਕਰਾਂ ਨਾਲ ਗੱਲਬਾਤ ਕਰਨਗੇ। ਅਗਰ ਉਹਨਾਂ ਦੇ ਵਰਕਰ ਚਾਹੁਣਗੇ ਤਾਂ ਸੁਖਜਿੰਦਰ ਰਾਜ ਮਜੀਠੀਆ ਇੱਕ ਵਾਰ ਫਿਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਨਗੇ।
ਇਹਦੇ ਪਿੱਛੇ ਨਿੱਜੀ ਕਾਰਨ ਹੈ ਜੀ ਮੇਰੇ ਅਸਤੀਫਾ ਦੇਣ ਦੇ। ਜਿਹੜਾ ਮੈਂ ਪਨਗ੍ਰੇਨ ਤੋਂ ਜਦੋਂ ਮੈਨੂੰ ਚੇਅਰਮੈਨ ਬਣਾਇਆ, ਉਸ ਤੋਂ ਬਾਅਦ ਅੱਜ ਜਿਹੜਾ ਮੈਂ ਉੱਥੇ ਸਫੋਕੇਟਡ ਮਹਿਸੂਸ ਕਰ ਰਿਹਾ। ਦੇਖੋ, ਗੱਲ ਇਸ ਤਰ੍ਹਾਂ, ਮੈਂ 44 ਸਾਲ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ। 1977 ਚ ਮੈਂ ਬਲਾਕ ਯੂਥ ਕਾਂਗਰਸ ਦਾ ਪ੍ਰਧਾਨ ਸੀ ਔਰ ਉਸ ਤੋਂ ਬਾਅਦ ਜੋ ਕੁਝ ਮੈਂ ਵਾਪਰਦਾ ਵੇਖ ਰਿਹਾ, ਜਿਸ ਤਰ੍ਹਾਂ ਪਾਰਟੀ ਦੀ ਫੁੱਟ, ਆਪਸ ਦੇ ਵਿੱਚ ਇੱਕ ਦੂਜੇ ਵਿਰੁੱਧ ਦੀ ਜਿਹੜੇ ਬਿਆਨ ਦੇਣੇ, ਔਰ ਇਹਦੇ ਨਾਲ ਸਾਡੀ ਪਾਰਟੀ ਦੇ ਜਿਹੜੇ ਇਲੈਕਸ਼ਨ ਪ੍ਰੋਸਪੈਕਟਸ ਨੇ, ਉਹ ਬਹੁਤ ਖਰਾਬ ਹੋ ਰਹੇ ਨੇ। ਮੈਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਅੱਗੇ ਦਾ ਜਿਹੜਾ ਰਸਤਾ ਉਹ ਅਖਤਿਆਰ ਕਰੂੰਗਾ ਜੀ। ਪਰ ਜਿੱਥੋਂ ਤੱਕ ਸਵਾਲ ਹੈ ਬੀਜੇਪੀ ਦਾ, ਬੀਜੇਪੀ ਦੇ ਵਿੱਚ ਜਾਣ ਦੀ ਕੋਈ ਮਤਲਬ ਹੀ ਨਹੀਂ ਬਣਦਾ, ਕਿਉਂਕਿ ਪੰਜਾਬੀਆਂ ਦਾ ਜਾਂ ਜਿਸ ਤਰ੍ਹਾਂ ਉਹਨਾਂ ਨੇ ਕਿਸਾਨ ਮਾਰੂ ਨੀਤੀਆਂ ਬਣਾਈਆਂ ਸੀਗੀਆਂ, ਉਹ ਫਾਰ the time being ਉਹ ਠੀਕ ਆ, ਉਹਨਾਂ ਨੂੰ ਇਸ ਵੇਲੇ ਉਹ ਵਾਪਸ ਵੀ ਕਰਨੀਆਂ ਪਈਆਂ, ਪਰ ਕੱਲ੍ਹ ਨੂੰ ਕਿਸੇ ਵੇਲੇ ਵੀ ਦੁਬਾਰਾ ਵੀ ਉਹ ਨੌਬਤ ਪਹੁੰਚ ਸਕਦੀ ਹੈ, ਜਿੱਥੇ ਕਿਸਾਨ ਮੇਰੇ ਵੀਰ 700 ਤੋਂ ਵੀ ਵੱਧ ਸ਼ਹੀਦ ਹੋਏ ਨੇ, ਉਹ ਦੁਬਾਰਾ ਵੀ ਉਹ ਨੌਬਤ ਆ ਸਕਦੀ ਹੈ। ਦੇਖੋ, ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਂ ਅੱਜ ਤੱਕ ਹਮੇਸ਼ਾ ਹੀ ਮੈਨੂੰ ਪਾਰਟੀ ਵੱਲੋਂ ਟਿਕਟ ਦਿੱਤੀ ਜਾਂਦੀ ਰਹੀ ਹੈ ਔਰ ਮੈਂ ਜਦੋਂ ਆਜ਼ਾਦ ਵੀ ਇੱਕ ਵਾਰੀ ਲੜਿਆ, ਉਹਦੇ 'ਚ ਵੀ ਮੇਰੀ 28,000 ਵੋਟ ਸੀਗੀ ਔਰ ਇੱਥੇ ਜਿਹੜਾ ਅਫੀਸ਼ੀਅਲ ਕੈਂਡੀਡੇਟ ਬਣਾਇਆ ਸੀ, ਉਹਦੀ 7000 ਵੋਟ ਸੀ। ਮੇਰੀ ਇਲਾਕੇ ਦੇ ਵਿੱਚ ਹਰਮਨ ਪਿਆਰਤਾ ਵੀ ਆ ਔਰ ਉਹਦੇ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਕਹਿਣੀ ਚਾਹੁੰਦਾ ਕਿ ਟਿਕਟ ਜਿਹੜੀ ਆ, ਮੇਰੀ ਸੀਨੀਅਰ ਹਾਈ ਕਮਾਂਡ ਨੇ ਹਮੇਸ਼ਾ ਹੀ ਮੈਨੂੰ ਦਿੱਤੀ ਹੈ ਤੇ ਅੱਜ ਵੀ ਮੈਂ ਲੜਨੀ ਚਾਹਾਂ ਤੇ ਮੈਨੂੰ ਮਿਲੇਗੀ। ਮੈਂ ਉਦੋਂ ਤੱਕ ਇੰਤਜ਼ਾਰ ਕਰਨ ਵਾਲਿਆਂ ਚੋਂ ਨਹੀਂ ਜੀ। ਮੈਂ ਤੇ ਅੱਗੇ ਹੁਣ ਦੇਖਣਾ ਆ ਕਿ ਅਗਲੇ ਇੱਕ ਦੋ ਦਿਨਾਂ 'ਚ ਮੇਰੇ ਸਾਥੀ ਜੋ ਸਵਾਲ ਮੈਂ ਕਰਨੇ ਆ, ਉਹਨਾਂ ਦੇ ਜਵਾਬ ਔਰ ਜੋ ਉਹਨਾਂ ਵੱਲੋਂ ਉਹਨਾਂ ਦੀਆਂ ਫੀਲਿੰਗਸ ਨੇ, ਉਹਨਾਂ ਦੇ ਹਿਸਾਬ ਦੇ ਨਾਲ ਅਸੀਂ ਫੈਸਲਾ।
ਸ੍ਰੀ ਅੰਮ੍ਰਿਤਸਰ ਸਾਹਿਬ ਤੋਂ SMZ Punjab ਲਈ ਵਿਕਾਸ ਕੁਮਾਰ ਦੀ ਰਿਪੋਰਟ।